ਸਵਾਗਤ ਹੈ ਤੁਹਾਡਾ Super Majha web channel ਤੇ। ਬੀਤੇ ਦਿਨੀ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਮੁੱਠਿਆਂਵਾਲਾ, ਪਿੰਡ ਨੂਰ ਮੁਹੰਮਦ, ਪਿੰਡ ਨੱਥਾ ਸਿੰਘ ਝੁੱਗੀਆਂ, ਪਿੰਡ ਭੰਗਾਲਾ ਆਦਿ ਵਿੱਚ ਲਗਾਇਆ ਗਿਆ ਫ੍ਰੀ ਮੈਡੀਕਲ ਕੈਂਪ। ਇਹ ਉਪਰਾਲਾ ਜਸਬੀਰ ਸਿੰਘ ਸੁਰ ਸਿੰਘ, ਸੀਨੀਅਰ ਆਗੂ aam ਆਦਮੀ ਪਾਰਟੀ, ਬਿਜਲੀ ਬੋਰਡ ਡਾਇਰੈਕਟਰ ਪਟਿਆਲਾ ਵੱਲੋਂ ਕੀਤਾ ਗਿਆ। ਸੋ ਇਸ ਸਮੇਂ ਹੜ੍ਹ ਪੀੜਤਾਂ ਨੂੰ ਦਵਾਈਆਂ ਵੰਡੀਆਂ ਗਈਆਂ ਅਤੇ ਹੋਰ ਮੁੱਢਲੀਆਂ ਸਹੂਲਤਾਂ ਦਿੱਤੀਆਂ ਗਈਆਂ। ਆਓ ਜਾਣਦੇ ਹਾਂ ਕੀ ਕਿਹਾ ਜਸਬੀਰ ਸਿੰਘ ਸੁਰ ਸਿੰਘ ਨੇ। Super Majha ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ ਤਰਨਤਾਰਨ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾਣਦੇ ਹਾਂ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਬਰਸਾਤਾਂ ਹੋਈਆਂ ਪੰਜਾਬ ਦੇ ਵਿੱਚ ਤੇ ਹੜ੍ਹਾਂ ਦੀ ਜਿਹੜੀ ਆਫਤ ਆਈ ਆ, ਪਾਣੀ ਨੇ ਬਹੁਤ ਜਿਹੜੀ ਆ ਵੱਡੀ ਦਰਿਆ ਜਿਹੜੇ ਓਵਰਫਲੋ ਹੋ ਗਏ ਤੇ ਸਾਡੇ ਕਿਸਾਨ ਵੀਰ, ਸਾਡੇ ਮਜ਼ਦੂਰ ਜਿਹੜੇ ਦਰਿਆਵਾਂ ਦੇ ਲਾਗੇ ਲਾਗੇ ਸੀ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਉਹਨਾਂ ਦੀਆਂ ਫਸਲਾਂ ਜਿਹੜੀਆਂ ਬਿਲਕੁਲ ਹੀ ਤਬਾਹ ਹੋ ਗਈਆਂ, ਮਕਾਨ ਜਿਹੜੇ ਆ ਉਹ ਡਿੱਗ ਪਏ, ਘਰਾਂ ਦਾ ਜਿਹੜਾ ਸਮਾਨ ਆ ਉਹ ਸਾਰਾ ਪਾਣੀ ਦੇ ਵਿੱਚ ਗਲ ਗਿਆ ਤੇ ਬਹੁਤ ਵੱਡੀ ਮੁਸ਼ਕਲ ਆਈ ਸੀ। ਪਰ ਇਸ ਦੇ ਵਿੱਚ ਸਾਡੇ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਕਿਸਾਨ ਯੂਨੀਅਨ ਦੇ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਖਾਣ ਪੀਣ ਦਾ, ਰਸਦ ਦਾ, ਉਹਨਾਂ ਦੇ ਰਹਿਣ ਸਹਿਣ ਲਈ ਜੋ ਸਮਾਨ ਚਾਹੀਦਾ ਸੀ ਉਹ ਪੂਰਾ ਕੀਤਾ ਗਿਆ। ਤੇ ਅੱਜ ਪਿੰਡ ਮੁੱਠਿਆਂਵਾਲਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਰਸਦ ਦੀ, ਘਰ ਦੇ ਸਮਾਨ ਦੀ ਜਿਹੜੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਹਰਮਿੰਦਰ ਸਿੰਘ ਖਹਿਰਾ ਜੀ, ਪੰਜਾਬ ਲੱਖੋਵਾਲ ਕਿਸਾਨ ਯੂਨੀਅਨ ਦੇ ਮੀਤ ਪ੍ਰਧਾਨ, ਸਾਡੇ ਦਿਲਬਾਗ ਸਿੰਘ ਜੀ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ, ਸਰਪੰਚ ਸਾਹਿਬ ਮੁੱਠਿਆਂ ਵਾਲੇ ਦੇ, ਸਾਰਿਆਂ ਨੇ ਇੱਥੇ ਅੱਜ ਬਹੁਤ ਵੱਡੀ ਆ ਸੇਵਾ ਕੀਤੀ ਆ, ਵੇਖ ਰਹੇ ਆ ਸਵੇਰ ਦੇ ਹੀ। ਉੱਥੇ ਅੱਜ ਅਸੀਂ ਸਾਡੇ ਭਾਜੀ ਸਰਦਾਰ ਨਰਿੰਦਰ ਸਿੰਘ ਜੀ ਡਾਕਟਰ ਸਿੱਧੂ ਮੈਡੀਸਿਟੀ ਹਸਪਤਾਲ ਧਾਰੀਵਾਲ, ਇਹਨਾਂ ਨੇ ਅੱਜ ਇੱਥੇ ਕੈਂਪ ਦਾ ਜਿਹੜਾ ਅਸੀਂ ਸ- ਇੱਕ ਅ, ਪ੍ਰੋਗਰਾਮ ਬਣਾਇਆ ਸੀ, ਅਰੇਂਜ ਕੀਤਾ ਸੀ ਮੈਡੀਕਲ ਕੈਂਪ ਦਾ, ਕਿਉਂਕਿ ਹੜ੍ਹਾਂ ਦੇ ਨਾਲ ਜਿਹੜੀਆਂ ਅੱਜ ਜਿਹੜੇ ਹੜ੍ਹਾਂ ਦੇ ਨਾਲ ਜੀਵ ਜੰਤੂ ਜਿਹੜੇ ਉੱਥੇ ਪਸ਼ੂ ਜਿਹੜੇ ਆ ਉਹਨਾਂ ਦੀ ਮੌਤ ਹੋਈ, ਉਹਦੇ ਨਾਲ ਜਿਹੜੀਆਂ ਬਿਮਾਰੀਆਂ ਬਹੁਤ ਫੈਲ ਰਹੀਆਂ, ਖਾਸ ਕਰਕੇ ਚਮੜੀ ਦੀਆਂ। ਸੋ ਉਹਨਾਂ ਦੀ ਰੋਕਥਾਮ ਵਾਸਤੇ ਜਿਹੜਾ ਇੱਕ ਮੈਡੀਕਲ ਕੈਂਪ ਇੱਥੇ ਲਾਇਆ ਗਿਆ ਸੀ, ਜਿਸ ਦੇ ਵਿੱਚ ਸਾਡੇ ਭਾਜੀ ਸਰਦਾਰ ਖਹਿਰਾ ਸਾਹਿਬ, ਦਰਬਾਰ ਸਿੰਘ ਹੋਣਾਂ ਨੇ ਇਹਨਾਂ ਨੂੰ ਦਵਾਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਡੋਨੇਟ ਹੋਈਆਂ ਸੀ। ਇਹਨਾਂ ਨੇ ਸਾਨੂੰ ਅੱਜ ਇੱਥੇ ਇਹ ਦਵਾਈਆਂ ਦੀ ਸੇਵਾ ਲੰਗਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਜਿਹੜੇ ਸੇਵਾ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਜੋ ਸਾਨੂੰ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਪਈ ਸੀ, ਕੋਈ ਥੋੜੀ ਜਿਹੀ ਰਾਹਤ ਮਿਲੀ ਆ। ਅਸੀਂ ਗੁਰੂ ਘਰ ਖੜੇ ਆ, ਪਿੰਡ ਮੁੱਠਿਆਂ ਵਾਲਾ, ਸਰਪੰਚ ਸਰਦਾਰ ਸਰਦਾਰ ਮੋਹਨ ਸਿੰਘ ਜੀ ਖੜੇ ਨੇ ਸਾਡੇ ਨਾਲ। ਅਸੀਂ ਗੁਰੂ ਘਰ ਦੇ ਵਿੱਚ ਜਿਹੜਾ ਦਵਾਈਆਂ ਦਾ ਲੰਗਰ ਅੱਠਵਾਂ ਲਗਾਤਾਰ ਦਸ ਦਸ ਪੰਦਰਾਂ ਪੰਦਰਾਂ ਪਿੰਡਾਂ ਦੇ ਯੂਨਿਟ ਬਣਾ ਕੇ ਤਕਰੀਬਨ ਅੱਸੀ ਪਿੰਡ ਅਸੀਂ ਕਵਰ ਕੀਤੇ ਆ ਅੱਠਾਂ ਕੈਂਪਾਂ ਦੇ ਵਿੱਚ। ਔਰ ਇਹਦੇ ਵਿੱਚ ਅੱਜ ਦਾ ਜਿਹੜਾ ਦਿਨ ਆ, ਉਹ ਵੇਖੋ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੀ ਕਿਸਾਨ ਯੂਨੀਅਨ ਵੱਲੋਂ ਸਰਦਾਰ ਹਰਮਿੰਦਰ ਸਿੰਘ ਜੀ ਖਹਿਰਾ, ਮੀਤ ਪ੍ਰਧਾਨ ਪੰਜਾਬ, ਤੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਸਰਦਾਰ ਦਿਲਬਾਗ ਸਿੰਘ ਜੀ, ਸਾਡੀ ਕਿਸਾਨ ਯੂਨੀਅਨ ਵੱਲੋਂ ਲੱਖੋਵਾਲ ਵੱਲੋਂ ਕਿਤੇ ਵੇਖੋ ਦੁਨੀਆ ਨੂੰ ਟਰਾਲੀਆਂ ਦੀਆਂ ਟਰਾਲੀਆਂ ਰਾਸ਼ਨ ਵੰਡਿਆ ਜਾ ਰਿਹਾ ਕਿਸਾਨ ਭਰਾਵਾਂ ਨੂੰ ਔਰ ਗਰੀਬ ਦਲਿਤ ਪਰਿਵਾਰ ਜਿੰਨੇ ਵੀ ਇਲਾਕੇ ਦੇ ਨੇ।
ਲੱਖੋਵਾਲ
ਔਰ ਖੁਸ਼ੀ ਇਸ ਗੱਲ ਦੀ ਆ, ਪਿੰਡ ਦੇ ਸਰਪੰਚ ਸਾਹਿਬ ਮੁੱਠੇ ਵਾਲੇ ਦੇ ਨੇ, ਸਾਡੇ ਪ੍ਰਧਾਨ ਦਿਲਬਾਗ ਸਿੰਘ ਜੀ, ਸਾਡੇ ਆਪਣਾ ਪ੍ਰਧਾਨ ਰਮਿੰਦਰ ਸਿੰਘ ਜੀ ਪੰਜਾਬ ਦੇ ਮੀਤ ਪ੍ਰਧਾਨ, ਤੇ ਸਭ ਤੋਂ ਵੱਡੀ ਗੱਲ ਸਰਦਾਰ ਜਸਬੀਰ ਸਿੰਘ ਜੀ, director Sahib Punjab power corporation limited Punjab, ਜਿਹੜੇ ਲਗਾਤਾਰ ਹੀ ਸਾਡੇ ਅੱਠਾਂ ਕੈਂਪਾਂ ਦੇ ਵਿੱਚ ਬਹੁਤ ਰਾਤ ਦਿਨ ਇੱਕ ਕਰਕੇ, ਕਿਉਂਕਿ ਕੋਈ ਲੀਡਰ ਸਾਰਾ ਦਿਨ ਧੁੱਪ 'ਚ ਬਹਿ ਕੇ ਪਸੀਨਾ ਨਹੀਂ ਵਹਾ ਸਕਦਾ, ਆਏ ਫੋਟੋ ਲਾਈ ਚਲੇ ਗਏ, ਲੇਕਿਨ ਇਹ ਸੱਚਾਈ ਆ। ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਵੀ ਆਹ ਦਵਾਈਆਂ ਵਿਖਾਈਆਂ ਜਾਣ। ਇਹ ਸਾਡੀ ਯੂਨੀਅਨ ਵੱਲੋਂ, ਲੱਖੋਵਾਲਾ ਯੂਨੀਅਨ ਵੱਲੋਂ, ਆਹ ਵੇਖੋ ਜਿਹੜੀਆਂ ਚਾਰ ਪੇਟੀਆਂ ਦਵਾਈਆਂ ਦੀਆਂ, ਇਹ ਦਵਾਈਆਂ ਜਿਹੜੀਆਂ ਨੇ ਇਹ ਸਰਦਾਰ ਜਸਬੀਰ ਸਿੰਘ ਜੀ ਵੱਲੋਂ ਤੇ ਸਾਡੀ ਜਿਹੜੀ ਮੈਂ ਕਹਾਂਗਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਟਰਸਟ ਗੁਰਦਾਸਪੁਰ ਅਤੇ ਸਿੱਧੂ ਮੈਡੀਸਿਟੀ ਹਸਪਤਾਲ ਧਾਰੀਵਾਲ ਤੇ ਡਾਕਟਰ ਜਗਰੂਪ ਸਿੰਘ ਜੀ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਇਹਨਾਂ ਅੱਠਾਂ ਕੈਂਪਾਂ ਦੇ ਵਿੱਚ।
ਦਵਾਈਆਂ ਡੋਨੇਟ।
ਔਰ ਅਸੀਂ ਲਗਾਤਾਰ ਨਿਰੰਤਰ ਅਜੇ ਵੀ ਕੈਂਪ ਸਾਡੇ ਜਾਰੀ ਰਹਿਣਗੇ ਜਿੰਨਾ ਚਿਰ ਸਾਡੇ ਭਰਾਵਾਂ ਦਾ ਅਸੀਂ ਪੂਰੇ ਉਹ ਆਪਣੇ ਸਹੀ ਮਾਇਨਿਆਂ 'ਚ ਘਰਾਂ ਦੇ ਵਿੱਚ ਬੈਠ ਨਹੀਂ ਜਾਂਦੇ, ਬਿਮਾਰੀਆਂ ਤੋਂ ਰਾਹਤ ਨਹੀਂ ਮਿਲਦੀ। ਇਸ ਕਰਕੇ ਅਸੀਂ ਖਾਸ ਕਰਕੇ ਜਿੱਥੇ ਸਰਦਾਰ ਜਸਬੀਰ ਸਿੰਘ ਜੀ ਦੇ ਉਪਰਾਲੇ ਸਦਕਾ ਦਵਾਈਆਂ ਲੈ ਕੇ ਆਏ ਲੰਗਰ ਲਾਉਣ, ਉੱਥੇ ਖਾਸ ਕਰਕੇ ਪ੍ਰਧਾਨ ਜੀ ਉਹਨਾਂ ਦਾ ਔਰ ਸਰਦਾਰ ਦਿਲਬਾਗ ਸਿੰਘ ਜੀ ਦਾ, ਸਰਦਾਰ ਰਮਿੰਦਰ ਸਿੰਘ ਜੀ ਖਹਿਰਾ ਸਾਹਿਬ ਮੀਤ ਪ੍ਰਧਾਨ ਪੰਜਾਬ ਅਤੇ ਸਰਪੰਚ ਸਾਹਿਬ ਪਿੰਡ ਮੂਲਿਆਂ ਵਾਲੇ ਦੇ ਜਿਹੜੇ ਨੇ ਨਾਲ ਸਾਧ ਸੰਗਤ ਬਾਬਾ ਜੀ, ਇਹਨਾਂ ਦਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਦਵਾਈਆਂ ਵੀ ਵੇਖੋ ਡੋਨੇਟ ਕੀਤੀਆਂ ਔਰ ਨਾਲ ਵੀ ਕੇ ਸਮਾਂ ਵੀ ਕੱਢਿਆ।